ਤਸਵੀਰ ਆ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਦਮੋਰੀਆ ਪੁਲ ਦੇ ਬਿਲਕੁਲ ਅ, ਜਿਹੜਾ ਕ੍ਰੋਸਿੰਗ ਜਿੱਥੋਂ ਲੰਘ- ਲੰਘਦੇ ਹੋ ਤੁਸੀਂ, ਬਿਲਕੁਲ ਉੱਥੇ ਹੈਗੀ ਆ ਜਿੱਥੇ ਅ, ਇਸ ਸਮੇਂ ਜਿਹੜੀ ਦੀਵਾਰ ਅ, ਗਿਰੀ ਹੈ।
ਇਹ ਅੱਠ ਕੁ ਵਜੇ ਹੋਈ ਹੈ, ਸਾਰੇ ਸਾਰੀਆਂ ਗੱਡੀਆਂ ਟੁੱਟ ਗਈਆਂ।
ਸਾਹਮਣੇ ਸਾਡਾ ਘਰ ਹੈ, ਸਾਡੇ ਦੇਖਦੇ ਤੇ ਅੱਖਾਂ ਦੇ ਅੱਗੇ ਹਨੇਰਾ ਆ ਗਿਆ।
ਹੂੰ
ਉਹ ਮੈਂ ਕਿਹਾ ਇਹ ਕੀ ਹੋ ਗਿਆ?
ਬਹੁਤ।
ਸਾਡਾ ਥੋੜੀ ਕਸੂਰ ਹੈਗਾ, ਸਾਨੂੰ ਦੱਸਣਾ ਚਾਹੀਦਾ ਸੀਗਾ, ਸਾਨੂੰ ਪਹਿਲਾਂ ਇਨਫੋਰਮ ਕਰਨਾ ਚਾਹੀਦਾ ਸੀ ਵੀ ਤੁਹਾਡੀ ਗੱਡੀਆਂ ਰਿਸਕ ਹੈਗਾ, ਤੁਸੀਂ ਉੱਥੋਂ ਚੱਕ ਲਓ।
ਹੂੰ
ਜੇ ਅਸੀਂ ਨਾ ਚੱਕਦੇ ਫਿਰ ਸਾਡੀ ਗਲਤੀ ਸੀਗੀ।
ਹੂੰ ਬਿਲਕੁਲ।
ਇਹ ਸਾਰਾ ਹੁਣ ਖਰਚਾ ਇਹਨਾਂ ਨੂੰ ਭਰਨਾ ਚਾਹੀਦਾ ਵੈਸੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਲੁਧਿਆਣੇ ਦੇ ਵਿੱਚ ਪਿਛਲੇ ਦੋ ਦਿਨਾਂ ਤੋਂ ਜਿਹੜੀ ਕੀ ਹੈ ਭਾਰੀ ਬਰਸਾਤ ਦੇਖਣ ਨੂੰ ਮਿਲ ਰਹੀ ਹੈ, ਤਾਂ ਉਸ ਤੋਂ ਪਹਿਲਾਂ ਵੀ ਹਾਲਾਤ ਕੁਝ ਇਸ ਤਰੀਕੇ ਦੇ ਸੀਗੇ ਜਿੱਥੇ ਤ- ਲਗਾਤਾਰ ਹੀ ਤਿੰਨ ਤੋਂ ਚਾਰ ਦਿਨ ਜਿਹੜੀ ਕੀ ਹੈ ਬਰਸਾਤ ਦੇਖਣ ਨੂੰ ਮਿਲੀ ਹੈ। ਤੇ ਇਸ ਸਮੇਂ ਇੱਕ ਅ, ਜਿਹੜੀ ਕੀ ਹੈ ਦਿਲ ਦਹਿਲਾਉਣ ਵਾਲੀ ਜਿਹੜੀ ਕੀ ਹੈ ਘਟਨਾ ਸਾਹਮਣੇ ਆਈ ਹੈ, ਜਿੱਥੇ ਅ, ਬਿਲਕੁਲ ਰੇਲਵੇ ਟਰੈਕ ਦੇ ਨਾਲ ਲੱਗ ਜਿਹੜੀ ਕਿ ਦੀਵਾਰ ਸੀਗੀ, ਉੱਥੇ ਜਿਹੜੀ ਰਾਤ ਭਾਰੀ ਬਰਸਾਤ ਜਿਸ ਤਰੀਕੇ ਨਾਲ ਪੈਂਦੀ ਰਹੀ ਹੈ ਤਾਂ ਅ, ਪਾਣੀ ਸਿੰਮਣ ਕਰਕੇ ਦੀਵਾਰ ਜਿਹੜੀ ਕੀ ਹੈ ਉਹ ਪੋਲੀ ਹੋਈ ਹੈ ਤੇ ਉਸ ਤੋਂ ਬਾਅਦ ਜਿਹੜੀ ਕੰਧ ਡਿੱਗੀ ਹੈ ਤਾਂ ਉਸ ਕੰਧ ਦਾ ਜਿਹੜੇ ਕਿ ਅੱਜ ਡਿੱਗਣ ਦਾ ਸ਼ਿਕਾਰ ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਤਕਰੀਬਨ ਅ, ਚਾਰ ਗੱਡੀਆਂ ਤੇ ਨਾਲ ਜਿਹੜੇ ਅ, ਗਰੀਬ ਪਰਿਵਾਰਾਂ ਦੀਆਂ ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਵੀ ਰੇਹੜੀਆਂ ਵੀ ਇੱਥੇ ਅ, ਇਸ ਅ, ਘਟਨਾ ਜਿਹੜਾ ਕੀ ਹੈ ਸ਼ਿਕਾਰ ਹੋਈਆਂ। ਬਿਲਕੁਲ ਅ, ਇਹ ਜਿਹੜੀ ਅ, ਤਸਵੀਰ ਆ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਦਮੋਰੀਆ ਪੁਲ ਦੇ ਬਿਲਕੁਲ ਅ, ਜਿਹੜਾ ਕ੍ਰੋਸਿੰਗ ਜਿੱਥੋਂ ਲੰਘ- ਲੰਘਦੇ ਹੋ ਤੁਸੀਂ, ਬਿਲਕੁਲ ਉੱਥੇ ਹੈਗੀ ਆ ਜਿੱਥੇ ਅ, ਇਸ ਸਮੇਂ ਜਿਹੜੀ ਦੀਵਾਰ ਅ, ਗਿਰੀ ਹੈ ਤੇ ਉਸ ਤੋਂ ਬਾਅਦ ਵਿੱਚ ਦੋ ਰੇਹੜੀਆਂ ਤੇ ਚਾਰ ਜਿਹੜੀਆਂ ਨੇ ਗੱਡੀਆਂ ਇਸ ਘਟਨਾ ਜਿਹੜੀ ਜਿਸ ਤਰੀਕੇ ਨਾਲ ਸ਼ਿਕਾਰ ਹੋਈਆਂ। ਤੇ ਜੇਕਰ ਗੱਲ ਕਰੀਏ ਗੱਡੀਆਂ ਦੀ ਤਾਂ ਗੱਡੀਆਂ ਇਸ ਸਮੇਂ ਬਿਲਕੁਲ ਖਤਮ ਜਿਹੜੀਆਂ ਨੇ ਹੋ ਚੁੱਕੀਆਂ ਹੋਈਆਂ ਨੇ। ਜਿਸ ਤਰੀਕੇ ਨਾਲ ਦੀਵਾਰ ਗਿਰੀ ਹੈ, ਦੀਵਾਰ ਕਾਫੀ ਅ, ਮੋਟੀ ਜਿਸ ਤਰੀਕੇ ਨਾਲ ਨਜ਼ਰ ਆ ਰਹੀ ਸੀ, ਕਿਉਂਕਿ ਇਸ ਦਾ ਜਿਹੜਾ ਬਾਧਰਾ ਹੁੰਦਾ ਕਾਫੀ ਅ, ਜਿਹੜਾ ਕੀ ਆ ਮੋਟਾ ਬਣਾਇਆ ਜਾਂਦਾ ਤਾਂ ਜੋ ਕਿਸੇ ਤਰੀਕੇ ਦੀ ਇਸ ਤਰੀਕੇ ਦੀ ਦੁਰਘਟਨਾ ਨਾ ਹੋਵੇ। ਪਰ ਅ, ਬਰਸਾਤ ਅੱਗੇ ਕਿਸੇ ਦਾ ਜ਼ੋਰ ਨਹੀਂ ਹੈ, ਲਗਾਤਾਰ ਬਰਸਾਤ ਹੋਣ ਕਰਕੇ ਅ, ਦੀਵਾਰ ਜਿਹੜੀ ਕੀ ਹੈ ਉਹ ਤ- ਅ, ਡਿੱਗੀ ਹੈ ਥੱਲੇ ਤੇ ਉਸ ਦਾ ਸ਼ਿਕਾਰ ਜਿਹੜੀਆਂ ਨੇ ਇਸ ਸਮੇਂ ਚਾਰ ਗੱਡੀਆਂ ਹੋ ਚੁੱਕੀਆਂ ਹੋਈਆਂ ਨੇ। ਤੇ ਅ, ਲੋਕ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਇੱਥੇ ਖੜੇ ਨੇ ਤੇ ਇੱਥੋਂ ਦੇ ਅ, ਜਿਨ੍ਹਾਂ ਦੀਆਂ ਗੱਡੀਆਂ ਨੇ ਉਹ ਵੀ ਸ਼ਾਇਦ ਇਸ ਸਮੇਂ ਅ, ਇੱਥੇ ਮੌਜੂਦ ਅ, ਨਹੀਂ ਹੈਗੇ। ਪਰ ਅ, ਸਰ ਇਹ ਤੁਹਾਡੀ ਗੱਡੀ ਸੀਗੀ ਜੀ ਇਹ?
ਹਾਂਜੀ ਹਾਂਜੀ।
ਬਾਈ ਅ, ਕਦੋਂ ਕੁ ਹੋਇਆ ਜੀ ਘਟਨਾ ਇਹ?
ਇਹ ਅਸੀਂ ਤਾਂ ਰਾਤੀ ਸਵੇਰੇ ਮੈਨੂੰ ਬਟ ਪੂਰਾ ਪਤਾ ਨਹੀਂ ਹੈਗਾ।
ਹੂੰ
ਇਹ ਅੱਠ ਕੁ ਵਜੇ ਹੋਈ ਹੈ, ਸਾਰੇ ਸਾਰੀਆਂ ਗੱਡੀਆਂ ਟੁੱਟ ਗਈਆਂ।
ਸਾਰੇ ਗੱਡੀਆਂ ਟੁੱਟ ਗਈਆਂ।
ਹਾਂਜੀ।
ਬਈ ਮਤਲਬ ਅ, ਕਿੰਨੇ ਕੁ ਲਾਡਾਂ ਨਾਲ ਰੱਖੀ ਹੋਈ ਸੀ ਗੱਡੀ, ਕਿਉਂਕਿ ਗੱਡੀ ਨਾਲ ਬਹੁਤ ਪਿਆਰ ਹੁੰਦਾ।
ਗੱਡੀ ਸਾਡੇ ਪਿਆਰ ਸੀਗਾ ਜੀ, ਆਪਣੀ ਰੱਖੀ ਹੈ। ਇੱਧਰ ਕਰ ਛਤਰੀ ਯਾਰ।
ਹੂੰ
ਵੀ ਰੱਖੀ ਸੀ ਆਪਣੀ, ਚਲ ਫੈਮਿਲੀ ਵਾਸਤੇ ਰੱਖੀ ਸੀਗੀ, ਸੈ ਲਿੱਤੀ ਤਾਂ ਸੈਕਿੰਡ ਹੈਂਡ ਹੀ ਆਪਣੀ।
ਹੂੰ ਪਰ ਚਲੋ ਫੇਰ ਵੀ ਹਾਂ।
ਵੀ ਚਲੋ ਫੈਮਿਲੀ 'ਚ ਜਾਂਦੇ ਆ, ਉਹ ਦੇਖਿਆ ਤੇ ਮੂਡ ਹੀ ਖਰਾਬ ਹੋਇਆ ਸਾਡਾ ਵੀ ਇਹ ਸਾਰੇ ਗੱਡੀਆਂ ਟੁੱਟ ਗਈਆਂ।
ਆਪਣੀ ਗੱਡੀ ਸੀ ਵੀਰੇ।
ਕਿੰਨ ਕਿੰਨੇ ਦਾ ਵੀਰੇ ਖਰਚਾ ਹੁਣ ਤੁਹਾਨੂੰ ਲੱਗਦਾ ਇਸ ਗੱਡੀ ਤੇ ਆਏਗਾ?
ਹਾਂਜੀ। ਹੁਣ ਦੇਖੋ ਇੰਸ਼ੋਰੈਂਸ ਦਾ ਤਾਂ ਦੇਖੋ ਦੱਸਣਗੇ ਵੀ ਹੋਊਗਾ ਵੀ ਮੇਰੇ ਹਿਸਾਬ ਨਾਲ ਹੋਏਗਾ ਵੀ
ਹੂੰ
ਲੱਖ ਡੇਢ ਲੱਖ ਦਾ ਨੁਕਸਾਨ ਤਾਂ ਹੋਊਗਾ ਇਸ।
ਲੱਖ ਜਿਸ ਤਰੀਕੇ ਨਾਲ ਦੇਖ ਸਕਦੇ ਹਾਂ ਵੀ ਅ, ਬਿਲਕੁਲ ਉੱਪਰ
ਚਾਰ ਗੱਡੀਆਂ
ਹਾਂ,
ਇੱਟਾਂ।
ਭੰਨੀ ਗਈਆਂ, ਚਾਰ।
ਛੱਤਾਂ ਉੜ ਗਈ ਆ।
ਚਾਰ ਤੁਹਾਡੀ ਵੀ ਗੱਡੀ ਸੀ ਵਿੱਚ ਇਸ ਦੇ ਵਿੱਚ ਕੋਈ?
ਨਾ, ਦੋਸਤ ਹੀ ਆਪਣੇ ਭਰਾ ਹੀ ਹੈ।
ਅੱਛਾ, ਦਾਸ ਦੀ ਨਾਲ ਹੈ।
ਉਹ ਸਾਹਮਣੇ ਸਾਡਾ ਘਰ ਹੈ, ਸਾਡੇ ਦੇਖਦੇ ਤੇ ਅੱਖਾਂ ਦੇ ਅੱਗੇ ਹਨੇਰਾ ਆ ਗਿਆ।
ਹੂੰ ਹੂੰ
ਉਹ ਮੈਂ ਕਿਹਾ ਇਹ ਕੀ ਹੋ ਗਿਆ?
ਬਹੁਤ ਨੁਕਸਾਨ ਹੋਇਆ।
ਤੁਹਾਨੂੰ ਆਵਾਜ਼ ਆਈ ਸੀ?
ਆਵਾ ਆਵਾਜ਼ ਆਵਾਜ਼ ਆਈ ਸੀ ਜਦੋਂ ਇਹ
ਆਵਾਜ਼ ਆਈ ਸੀਗੀ?
ਸਵਾ
ਕਹਿ ਲਾ
ਡਿੱਗੀ ਹੈ?
ਅੱਠ ਸਵਾ ਅੱਠ ਸਾਢੇ ਅੱਠ ਦਾ ਟਾਈਮ ਸੀ।
ਇੱਕ ਉਹ ਵਾਲੀ ਨਾਲ ਦੀ ਗੱਡੀ ਹੈਗੀ ਆਪਣੀ ਵਾਲੀ ਆ, ਦੋ ਗੱਡੀਆਂ ਇਹ ਸਾਡੇ ਇਹਨਾਂ
ਹੂੰ ਅੱਛਾ, ਦੋਨੋਂ ਆਪ ਗੱਡੀਆਂ ਆਪਣੀਆਂ ਨੇ, ਪਰਿਵਾਰ ਆ ਸਾਰਾ
ਭਰਾ
ਦੀ ਆ।
ਇਕੱਠਾ ਹੈ ਨਾ।
ਹੀ ਹੈ, ਦੋ ਭਰਾਵਾਂ ਦੀ, ਇੱਕ ਆਪਣੇ ਦੋਸਤ ਦੀ ਹੈਗੀ ਹੈ।
ਹਾਂਜੀ।
ਹੂੰ ਮਤਲਬ ਜਿਸ ਤਰੀਕੇ ਜਦੋਂ ਆਵਾਜ਼ ਆਈ ਅੰਕਲ, ਪਤਾ ਨਹੀਂ ਲੱਗਿਆ ਉਸ ਸਮੇਂ ਕਿ?
ਉਹ ਲੈ ਅੱਖਾਂ ਅੱਗੇ ਹਨੇਰਾ ਆ ਗਿਆ। ਸਵਾ ਅੱਠ ਸਾਢੇ ਅੱਠ ਦਾ ਟਾਈਮ ਸੀ। ਮੈਂ ਦੁੱਧ ਪਵਾ
ਹੂੰ
ਨਹੀਂ, ਸਾਨੂੰ ਪਤਾ ਹੁੰਦਾ ਜੇ ਕੰਧਾਂ ਕੱਚੀਆਂ ਹਿਲਦੀਆਂ ਤਾਂ ਅਸੀਂ ਨਾ ਲਾਂਦੇ।
ਕੇ ਖੜਿਆ ਸੀ ਦਰਵਾਜ਼ੇ ਤੇ।
ਹੂੰ
ਇੰਨੀ ਮਹਿੰਗੀ ਗੱਡੀ ਕਿਸ਼ਤਾਂ ਤੇ ਲਈ, ਹਲੇ ਸਾਡੇ ਦੋ ਸਾਲ ਦੀ ਕਿਸ਼ਤਾਂ ਰਹਿੰਦੀਆਂ, ਸੱਤ ਸਾਲ ਦਾ ਸੀਗਾ ਸਾਡਾ ਕਲੇਮ, ਹਲੇ ਪੰਜ ਸਾਲ ਹੋਏ ਆ ਗੱਡੀ ਨੂੰ।
ਅੱਛਾ,
ਅਸੀਂ ਕਿੱਥੋਂ ਹੁਣ ਭਰਾਂਗੇ ਦੱਸੋ?
ਤਾਂ ਗੱਡੀ ਦੀ ਜੇਕਰ ਹਾਲਾਤ ਦੇਖੀ ਤਾਂ ਇਸ ਤੇ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਹਾਲਾਤ ਇਸੇ ਗੱਡੀ ਦੇ ਖਰਾਬ।
ਉਹੀ ਸਾਡੀ ਗੱਡੀ ਤਾਂ ਖਰਾਬ ਹੈ। ਹੁਣ ਸਾਡਾ ਥੋੜੀ ਕਸੂਰ ਹੈਗਾ, ਸਾਨੂੰ ਦੱਸਣਾ ਚਾਹੀਦਾ ਸੀਗਾ, ਸਾਨੂੰ ਪਹਿਲਾਂ ਇਨਫੋਰਮ ਕਰਨਾ ਚਾਹੀਦਾ ਸੀ ਵੀ ਤੁਹਾਡੀ ਗੱਡੀਆਂ ਰਿਸਕ ਹੈਗਾ, ਤੁਸੀਂ ਇੱਥੋਂ ਚੱਕ ਲਓ।
ਹੂੰ
ਜੇ ਅਸੀਂ ਨਾ ਚੱਕਦੇ ਫਿਰ ਸਾਡੀ ਗਲਤੀ ਸੀਗੀ।
ਹੂੰ ਬਿਲਕੁਲ।
ਇਹ ਸਾਰਾ ਹੁਣ ਖਰਚਾ ਇਹਨਾਂ ਨੂੰ ਭਰਨਾ ਚਾਹੀਦਾ ਵਾ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਹੂੰ ਹੂੰ ਤੇ ਜੇਕਰ ਰੇਲਵੇ ਰੇ- ਜਿਹੜੀ ਕੰਧ ਸੀਗੀ, ਇਹ ਰੇਲਵੇ ਦੀ ਕੰਧ ਹੈ? ਰੇਲਵੇ ਦੀ ਕੰਧ।
ਰੇਲਵੇ ਦੀ ਕੰਧ ਵਾ, ਹਾਂਜੀ।
ਹੂੰ ਹੂੰ
ਰੇਲਵੇ ਦੀ ਕੰਧ ਹੈ ਇਹ।
ਇੰਸ਼ੋਰੈਂਸ ਭਾਵੇਂ ਹੋਈਆਂ ਪਈਆਂ ਗੱਡੀਆਂ, ਪਤਾ ਨਹੀਂ ਇੰਸ਼ੋਰੈਂਸ ਵਾਲੇ ਵੀ ਇੰਨਾ ਕਲੇਮ ਲੈਂਦੇ ਆ ਕਿ ਨਹੀਂ ਲੈਂਦੇ, ਹੁਣ ਸਾਨੂੰ ਨਹੀਂ ਪਤਾ, ਪਰ ਸਾਡੀ ਤੇ ਦੇਖੋ ਨਾ ਚੀਜ਼ ਨਵੀਂ ਸੀਗੀ, ਹਲੇ ਤੇ ਕਿਸ਼ਤਾਂ ਵੀ ਨਹੀਂ ਪੂਰੀਆਂ ਹੋਈਆਂ।
ਬਿਲਕੁਲ। ਹੂੰ ਨੁਕਸਾਨ ਕਿੰਨੇ ਦਾ?
ਇਹ ਘੱਟੋ ਘੱਟ ਤੇ ਢਾਈ ਤਿੰਨ ਲੱਖ ਰੁਪਏ ਦਾ ਹੈਗਾ, ਜ਼ਿਆਦਾ ਹੀ ਹੋਏਗਾ, ਘੱਟ ਨਹੀਂ ਹੋਏਗਾ।
ਬਿਲਕੁਲ, ਜਿਸ ਤਰੀਕੇ ਨਾਲ ਦੇਖ ਸਕਦੇ ਹੋ ਵੀ ਚੈਸੀ ਇਸ ਸਮੇਂ ਬਿਲਕੁਲ ਗੱਡੀ ਦੀ ਜਿਹੜੀ ਕਿ ਖਤਮ ਹੋ ਸ- ਹੋ ਗਈ ਹੋਈ ਹੈ। ਬਾਈ, ਅ, ਜਦੋਂ ਕੰਧਾਂ ਹੁਣ ਤੁਹਾਨੂੰ ਪਤਾ ਲੱਗਿਆ ਇੱਥੇ ਤੇ ਅ, ਕੋਈ ਹਾਲੇ ਤੱਕ ਪ੍ਰਸ਼ਾਸਨ ਇੱਥੇ ਪਹੁੰਚਿਆ, ਕੋਈ ਰੇਲਵੇ ਮੰਤ
ਕੋਈ ਵੀ ਨਹੀਂ ਪਹੁੰਚਿਆ
ਹਲੇ
ਕੋਈ ਵੀ ਨਹੀਂ
ਸਰ,
ਕੋਈ ਵੀ ਨਹੀਂ
ਪਹੁੰਚਿਆ।
ਕੋਈ ਵੀ ਨਹੀਂ ਪਹੁੰਚਿਆ, ਕਿਸੇ ਨੇ ਪੁੱਛਿਆ ਗਿੱਛਿਆ ਨਹੀਂ ਹੈਗਾ।
ਪਹੁੰਚਿਆ, ਅਸੀਂ ਸਵੇਰ ਦੇ ਇੱਥੇ ਖੜੇ ਆ ਮੀਂਹ ਵਿੱਚ।
ਹੂੰ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਲੋਕ ਕਿੰਨੀ ਅ, ਮੁਸੀਬਤ ਵਿੱਚ ਇਸ ਸਮੇਂ ਇੱਥੇ ਖੜੇ ਨੇ, ਕਿੰਨੇ ਪਰੇਸ਼ਾਨ ਇੱਥੇ ਖੜੇ ਨੇ ਵੀ ਅ, ਜਿਹੜੀਆਂ ਚਾਵਾਂ ਨਾਲ ਗੱਡੀਆਂ ਲਈਆਂ ਸੀਗੀਆਂ ਤਾਂ ਉਹ ਇਸ ਜਦੋਂ ਅ, ਘਟਨਾ ਦਾ ਸ਼ਿਕਾਰ ਹੋਈਆਂ ਨੇ। ਤਾਂ ਇਹ ਗੱਡੀ ਦੀ ਤਸਵੀਰ ਤੁਹਾਨੂੰ ਦਿਖਾਣੀ ਚਾਹੂੰਗਾ ਕਿਸ ਤਰੀਕੇ ਨਾਲ ਜਿਹੜੀ ਪੂਰੀ ਕੰਧ ਹੈ ਇਸ ਗੱਡੀ ਉੱਤੇ ਜਿਹੜੀ ਕੀ ਹੈ ਡਿੱਗੀ ਹੈ ਤੇ ਅ, ਜਿਹੜੀ ਚੈਸੀ ਆ ਬਿਲਕੁਲ ਖਤਮ ਹੋ ਚੁੱਕੀ ਹੈ। ਅ, ਅੰਦਰ ਤੱਕ ਜਿਹੜੀਆਂ ਅ, ਸੀਟਾਂ ਨੇ ਉਹ ਵੀ ਬੈਂਡ ਹੋ ਚੁੱਕੀਆਂ, ਕਿਉਂਕਿ ਭਾਰ ਜਦੋਂ ਇਸ ਅ, ਇੱਟਾਂ ਦਾ ਇਸ ਗੱਡੀ ਉੱਤੇ ਪਿਆ ਹੋਏਗਾ ਤੇ ਉਹ ਅ, ਚੱਲ ਨਹੀਂ ਸਕੀਆਂ। ਤੇ ਜੇਕਰ ਵਿੰਡਸ਼ੀਲਡ ਦੀ ਗੱਲ ਕਰੀਏ ਤਾਂ ਵਿੰਡਸ਼ੀਲਡ ਵੀ ਬਿਲਕੁਲ ਜਿਹੜੀ ਕੀ ਹੈ ਉਹ ਖਤਮ ਉਹ ਹੋ ਚੁੱਕੀ ਹੋਈ ਹੈ। ਤੇ ਇਸੇ ਦੇ ਨਾਲ ਜਿਹੜੀਆਂ ਇੱਥੇ ਸਟਰੀਟ ਲਾਈਟਾਂ ਜੇਕਰ ਗੱਲ ਕਰੀਏ ਉਹ ਲੱਗੀਆਂ ਸੀਗੀਆਂ ਤਾਂ ਉਹ ਵੀ ਇਸ ਸਮੇਂ ਡਿੱਗ ਚੁੱਕੀਆਂ ਨੇ। ਤੇ ਗੱਡੀਆਂ ਤਕਰੀਬਨ ਜਿਹੜੀਆਂ ਨੇ ਚਾਰ ਗੱਡੀਆਂ ਇਸ ਹਾਦਸੇ ਦਾ ਜਿਹੜੀਆਂ ਕਿ ਸ਼ਿਕਾਰ ਹੋਈਆਂ ਨੇ। ਤੇ ਜੇਕਰ ਲੋਕਾਂ ਨਾਲ ਗੱਲ ਕੀਤੀ ਹੈ ਤਾਂ ਲੋਕਾਂ ਦਾ ਕਹਿਣਾ ਹੈ ਵੀ ਅ, ਕਿਸ਼ਤਾਂ ਸਾਡੀਆਂ ਚੱਲਦੀਆਂ ਸੀਗੀਆਂ ਹਾਲੇ ਤੀਕਰ ਪੰਜ ਸਾਲ। ਸਿਰਫ ਇੱਕ ਜਿਹੜੀ ਆ ਗੱਡੀ ਤੁਹਾਨੂੰ ਦਿਖਾਣੀ ਚਾਹਾਂਗੇ ਆਈ ਟੈਨ ਜਿਹੜੀ ਖੜੀ ਹੈ ਇੱਥੇ, ਤਾਂ ਇਸ ਦੀ ਕਹਿੰਦੇ ਸੱਤ ਸਾਲ ਦਾ ਕੇਸ ਸੀਗਾ, ਹਲੇ ਪੰਜ ਸਾਲ ਦੀਆਂ ਕਿਸ਼ਤਾਂ ਭਰੀਆਂ ਸੀਗੀਆਂ ਤੇ ਨੁਕਸਾਨ ਜਿਹੜਾ ਕਾਫੀ ਭਾਰੀ ਹੋਇਆ। ਤੇ ਬਿਲਕੁਲ ਅ, ਕੰਧ ਤੁਸੀਂ ਦੇਖ ਸਕਦੇ ਹੋ ਵੀ ਡਿੱਗੀ ਤੇ ਕਿੱਥੇ ਤੱਕ ਜਿਹੜਾ ਕੀ ਹੈ ਇਸ ਦੀ ਮਾਰ ਅ, ਪਹੁੰਚੀ ਹੈ, ਕਿੱਥੇ ਤੱਕ ਜਿਹੜੀਆਂ ਨੇ ਇੱਟਾਂ ਉਹ ਖਿਲਰੀਆਂ ਹੋਈਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ। ਤੇ ਬਿਲਕੁਲ ਆਹ ਤਸਵੀਰਾਂ ਤੁਹਾਨੂੰ ਲੁਧਿਆਣਾ ਦੇ ਦਮੋਰੀਆ ਪੁਲ ਦੇ ਨਜ਼ਦੀਕ ਦਿਖਾ ਰਹੇ ਹਾਂ, ਜਿੱਥੇ ਅ, ਨਾਲ ਹੀ ਰਾਤ ਇੱਕ ਅ, ਸਵੇਰੇ ਕੰਧ ਡਿੱਗਣ ਦਾ ਜਿਹੜਾ ਕੀ ਮਾਮਲਾ ਸਾਹਮਣੇ ਆਉਂਦਾ ਹੈ। ਤੇ ਅਤੇ ਇੱਥੇ ਅ, ਇੱਕ ਨਾਲ ਸਾਡੇ ਪ੍ਰਵਾਸੀ ਭਰਾ ਨੇ ਸ਼ਾਇਦ, ਤੇ ਉਹਨਾਂ ਦੀਆਂ ਵੀ ਸ਼ਾਇਦ ਜਿਹੜੀਆਂ ਨੇ ਉਹ ਰੇਹੜੀ ਖਰਾਬ ਹੋਈ ਹੈ, ਜਿੱਥੇ ਉਹਨਾਂ ਦਾ ਕਿੱਤਾ ਸੀਗਾ ਜਿਸ ਤੋਂ ਕਮਾਈ ਕਰਦੇ। ਇਹ ਅ, ਤੁਹਾਡੀ ਰੇਹੜੀ ਸੀ ਇਹ? ਵੀਰੇ, ਕੀ ਕੰਮ ਸੀ ਤੁਹਾਡਾ?
मोमोज का।
ਮੋਮੋਜ਼ ਦਾ ਕੰਮ ਹੈ। ਕਿੰਨਾ ਟਾਈਮ ਹੋ ਗਿਆ ਇਹਨੂੰ ਕਰਦਿਆਂ ਨੂੰ?
मेरे को हो गए पाँच साल।
ਪੰਜ ਸਾਲ ਹੋ ਗਏ। ਤੇ ਰੇਹੜੀ ਹੁਣ ਖਰਾਬ ਹੋ ਗਈ, ਹੁਣ ਅੱਗੇ ਕਿੱਦਾਂ ਜਾਰੀ ਰੱਖੋਗੇ ਫਿਰ?
अब देखते हैं, करना पड़ेगा कुछ ना कुछ।
ਹੂੰ
लेंगे नमी या क्या किसी से उधार लेके फिर बनवाएंगे पैसे वगैरह।
ਹੂੰ ਕਿੰਨੇ ਕਿੰਨੇ ਦੀ ਬਣਾ?
ये चौबीस हज़ार रुपये की।
ਚੌਵੀ ਹਜ਼ਾਰ ਦੀ ਬਣਾਈ ਸੀ।
हम्म।
ਮਤਲਬ ਜਿੱਤੋਂ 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 ਰੋਜ਼ ਕਮਾਈ ਕਰਨੀ, ਹੁਣ ਉਹ ਜਿਹੜਾ ਅੱਡਾ ਉਹ ਇੱਕ ਹਿਸਾਬ ਨਾਲ ਖਰਾਬ ਹੋ ਗਿਆ, ਜਿਹੜੀਆਂ ਕੁਦਰਤ ਅੱਗੇ ਜਿਸ ਤਰੀਕੇ ਨਾਲ।
ये दूसरे पूरा ही ख़राब हो गया, दोनों रेहड़ियाँ फंसी पड़ी हैं, वो भी टूट गई है अभी।
ਦੋਨੋਂ ਤੁਹਾਡੀਆਂ ਸੀਗੀਆਂ ਇਹ?
हाँ जी।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਅੱਖਾਂ ਇਸ ਸਮੇਂ ਨਮ ਨੇ ਕਿ ਅ, ਜਿਹੜਾ ਕਿੱਤਾ ਜਿਸ ਤੋਂ ਰੋਟੀ ਖਾਣੀ ਹੈ ਤਾਂ ਉਹ ਇਸ ਸਮੇਂ ਅ, ਜਿਸ ਤਰੀਕੇ ਨਾਲ ਇਸ ਮਾਰ ਹੇਠ ਆਇਆ ਹੈ, ਜਿਹੜੀਆਂ ਦੋਵੇਂ ਰੇਹੜੀਆਂ ਨੇ ਇਸ ਸਮੇਂ ਖਰਾਬ ਹੋਈਆਂ ਨੇ। ਤਾਂ ਅ, ਬਿਲਕੁਲ ਜਿਹੜੀ ਉਖੜ ਚੁੱਕਿਆ ਉੱਪ- ਇਹਦਾ ਹੈੱਡ ਜਿਹੜਾ ਬਿਲਕੁਲ ਉਖੜ ਚੁੱਕਿਆ ਹੋਇਆ ਤੇ ਦੂਜੀ ਰੇਹੜੀ ਉਸ ਦੇ ਵੀ ਹਾਲਾਤ ਬਿਲਕੁਲ ਖਰਾਬ ਇਸ ਸਮੇਂ ਨਜ਼ਰ ਆ ਰਹੇ ਨੇ। ਤੇ ਅ, ਜੇਕਰ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੀ ਇਸ ਤਰੀਕੇ ਦੇ ਹਾਲਾਤ ਜਿੱਥੇ ਬਣੇ ਹੋਏ ਨੇ, ਕਿਤੇ ਹੜ੍ਹ ਆ ਰਹੇ ਨੇ ਤਾਂ ਕਿਤੇ ਅ, ਗੱਡੀਆਂ ਜਿਹੜੀਆਂ ਨੇ ਪਾਣੀ ਦੇ ਵਿੱਚ ਰੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਬਿਲਕੁਲ ਕੁਦਰਤ ਅੱਗੇ ਕਿਸੇ ਦਾ ਜਿਹੜਾ ਕੀ ਹੈ ਜ਼ੋਰ ਅ, ਨਹੀਂ ਚੱਲਦਾ। ਤਾਂ ਤਸਵੀਰਾਂ ਤੁਹਾਨੂੰ ਅ, ਲਗਾਤਾਰ ਦਿਖਾਉਂਦੇ ਰਵਾਂਗੇ, ਤਾਂ ਦੇਖ ਰਹੇ ਹੋ the city headlines.